ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਤਿਹਾਸ ਲੈ ਕੇ ਮੈਂ ਗੁਰਵਿੰਦਰ ਸਿੰਘ ਹਾਜ਼ਰ ਹਾਂ। ਭੰਗਾਣੀ ਦੀ ਜੰਗ ਸਾਹਿਬੇ ਕਮਾਲ ਸਾਹਿਬ guru Gobind Singh ji ਦੇ ਜੀਵਨ ਦੀ ਪਹਿਲੀ ਵੱਡੀ ਜੰਗ ਸੀ, ਜੋ ਸਾਹਿਬ ਸਤਿਗੁਰੂ ਜੀ ਨੇ ਪਾਉਂਟਾ ਸਾਹਿਬ ਤੋਂ ਸੱਤ ਮੀਲ ਪਰੇ ਭੰਗਾਣੀ ਪਿੰਡ ਦੇ ਮੈਦਾਨਾਂ ਦੇ ਵਿੱਚ ਲੜੀ। ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ ਵਾਲੇ ਦਿਨ ਸਤਿਗੁਰੂ ਜੀ ਨੇ ਭੰਗਾਣੀ ਦੀ ਜੰਗ ਪਿੱਛੋਂ ਅਨੰਦਪੁਰ ਸਾਹਿਬ ਵਾਪਸ ਆ ਕੇ ਕਿਲ੍ਹੇ ਬਣਾਉਣੇ ਸ਼ੁਰੂ ਕਰ ਦਿੱਤੇ। ਅਨੰਦਪੁਰ ਸਾਹਿਬ ਦੇ ਕੇਂਦਰ ਦੇ ਵਿੱਚ ਕੇਸਗੜ੍ਹ ਦਾ ਕਿਲ੍ਹਾ ਸੀ ਅਤੇ ਆਨੰਦਗੜ੍ਹ, ਲੋਹਗੜ੍ਹ, ਹੋਲਗੜ੍ਹ, ਫਤਿਹਗੜ੍ਹ ਅਤੇ ਤਾਰਾਗੜ੍ਹ ਇਸ ਦੇ ਦੁਆਲੇ ਬਣਾਏ ਗਏ ਸਨ। ਕਹਿਲੂਰ ਦਾ ਰਾਜਾ ਭੀਮ ਚੰਦ ਅਤੇ ਉਸ ਦਾ ਪੁੱਤਰ ਅਜਮੇਰ ਚੰਦ guru ਜੀ ਤੋਂ ਭੰਗਾਣੀ ਦੇ ਜੰਗ ਦੇ ਵਿੱਚ ਹਾਰ ਖਾ ਕੇ ਵੀ ਆਪਣਾ ਗੁੱਸਾ ਨਹੀਂ ਭੁੱਲ ਸਕਿਆ ਸੀ। ਉਹਨਾਂ ਨੇ ਕਾਂਗੜਾ ਦੇ ਰਾਜਾ ਕਟੋਚ ਅਤੇ ਕਈ ਰਾਜਿਆਂ ਦੇ ਨਾਲ ਸੰਧੀ ਕਰਕੇ ਕਈ ਹਮਲੇ ਅਨੰਦਪੁਰ ਸਾਹਿਬ ਉੱਤੇ ਕੀਤੇ, ਪਰੰਤੂ ਹਰ ਵਾਰੀ ਸਾਹਿਬੇ ਕਮਾਲ Guru Gobind Singh ji ਨੇ ਉਹਨਾਂ ਦੇ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਸਾਹਿਬ ਪਾਤਸ਼ਾਹ Guru Gobind Singh ji ਦੀ ਮੁਬਾਰਕ ਕਮਾਨ ਹੇਠ ਸਿੰਘਾਂ ਦੀ ਚੜ੍ਹਤ ਦਿਨੋਂ ਦਿਨ ਵੱਧਦੀ ਜਾ ਰਹੀ ਸੀ ਅਤੇ ਪਹਾੜੀ ਰਾਜੇ ਸਿੰਘਾਂ ਦੀ ਇਸ ਲਗਾਤਾਰ ਵੱਧਦੀ ਜਾ ਰਹੀ ਚੜ੍ਹਤ ਤੋਂ ਖਾਰ ਖਾਂਦੇ ਸਨ। ਜਦੋਂ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਾਲੇ ਦਿਨ ਸਾਹਿਬੇ ਕਮਾਲ ਸਤਿਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਇਹ ਪਹਾੜੀ ਰਾਜੇ ਸਤਿਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਸਿੰਘਾਂ ਦੇ ਇੱਕ ਕਿਸਮ ਦੇ ਲਈ ਲਹੂ ਦੇ ਪਿਆਸੇ ਹੋ ਗਏ। ਇਹਨਾਂ ਨੇ ਸਿੱਖ ਪੰਥ ਦਾ ਖੁਰਾ ਖੋਜ ਮਿਟਾਉਣ ਦੇ ਸੰਕਲਪ ਦੇ ਨਾਲ ਸਰਹੰਦ ਅਤੇ ਲਾਹੌਰ ਦੇ ਹਾਕਮਾਂ ਦੇ ਕੋਲ ਸਤਿਗੁਰੂ ਸਾਹਿਬ ਦੇ ਖਿਲਾਫ ਸ਼ਿਕਾਇਤਾਂ ਲਗਾਉਂਦੇ ਹੋਏ ਮੁਗਲਾਂ ਦੇ ਹੋਰ ਤੇਜ਼ੀ ਦੇ ਨਾਲ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇਹਨਾਂ ਵਿੱਚ ਸਭ ਤੋਂ ਔਖਾ ਬਿਲਾਸਪੁਰ ਦਾ ਰਾਜਾ ਅਜਮੇਰ ਚੰਦ ਸੀ। ਉਹ ਚਾਹੁੰਦਾ ਸੀ ਕਿ ਗੁਰੂ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਣ। ਇਸ ਵਿੱਚ ਇੰਨਾ ਹੌਸਲਾ ਨਹੀਂ ਸੀ ਕਿ ਸਿੰਘਾਂ ਤੇ ਹਮਲਾ ਕਰ ਸਕਣ ਦੀ ਜੁਰਤ ਕਰਦਾ, ਪਰ ਮੁਗਲਾਂ ਨੂੰ ਲਾਲਚ ਦੇ ਕੇ ਇਸ ਨੇ ਉਹਨਾਂ ਨੂੰ ਮਨਾ ਲਿਆ ਕਿ ਅਨੰਦਪੁਰ ਸਾਹਿਬ ਦੇ ਉੱਤੇ ਹਮਲਾ ਕਰਨ। ਇੰਜ ਕਿਹਾ ਜਾ ਸਕਦਾ ਹੈ ਕਿ ਇਹਨਾਂ ਪਹਾੜੀ ਰਾਜਿਆਂ ਨੇ ਮੁਗਲਾਂ ਨੂੰ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਲਈ ਉਕਸਾਇਆ ਅਤੇ ਇਹ ਕਹਿ ਕੇ ਉਹਨਾਂ ਨੂੰ ਹਮਲੇ ਦੇ ਲਈ ਤਿਆਰ ਕਰ ਲਿਆ ਕਿ ਇਸ ਹਮਲੇ ਉੱਤੇ ਆਉਣ ਵਾਲੇ ਖਰਚ ਦੀ ਅਦਾਇਗੀ ਵੀ ਉਹਨਾਂ ਵੱਲੋਂ ਕੀਤੀ ਜਾਵੇਗੀ। ਮੁਗਲ ਸੂਬੇਦਾਰਾਂ ਵੱਲੋਂ ਪੈਂਦੇ ਖਾਨ ਅਤੇ ਅਦੀਨ ਬੇਗ ਦੀ ਅਗਵਾਈ ਹੇਠ ਫੌਜ ਦੀ ਇੱਕ ਵੱਡੀ ਟੁਕੜੀ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਦੇ ਲਈ ਭੇਜੀ ਗਈ। ਰੋਪੜ ਦੇ ਨੇੜੇ ਪੁੱਜ ਕੇ ਇਸ ਫੌਜ ਦੀ ਟੁਕੜੀ ਦੇ ਨਾਲ ਪਹਾੜੀ ਰਾਜਿਆਂ ਦੀ ਆਪਣੀ ਫੌਜ ਵੀ ਸ਼ਾਮਲ ਹੋ ਗਈ। ਇੱਥੇ ਸਿੰਘਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਹੌਸਲੇ ਇੰਨੇ ਬੁਲੰਦ ਸਨ ਕਿ ਇਸ ਸਾਂਝੀ ਫੌਜ ਦੇ ਜਲਦੀ ਪੈਰ ਉਖੜ ਗਏ ਅਤੇ ਇਹਨਾਂ ਨੂੰ ਭੱਜਦੇ ਦੇਰ ਨਾ ਲੱਗੀ। ਇੰਜ ਪੱਚੀ ਜੂਨ ਸਤਾਰਾਂ ਸੌ ਵਾਲੇ ਦਿਨ ਲਾਹੌਰ ਦੇ ਪੈਂਦੇ ਖਾਨ ਅਤੇ ਅਦੀਨਾ ਬੇਗ ਦੀ ਅਗਵਾਈ ਹੇਠ ਮੁਗਲ ਫੌਜਾਂ ਨੇ ਅਨੰਦਪੁਰ ਸਾਹਿਬ ਤੇ ਹਮਲਾ ਕਰ ਦਿੱਤਾ। ਦੋਵਾਂ ਪਾਸਿਆਂ ਤੋਂ ਅਨੰਦਪੁਰ ਸਾਹਿਬ ਦੇ ਜੰਗ ਦੇ ਮੈਦਾਨ ਦੇ ਵਿੱਚ ਆਹਮੋ ਸਾਹਮਣੇ ਸਨ ਅਤੇ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਆਪ ਕਮਾਨ ਸੰਭਾਲਦਿਆਂ ਹੋਇਆਂ ਅਤੇ ਸਿੰਘਾਂ ਨੂੰ ਲੋੜੀਂਦੀਆਂ ਹਦਾਇਤਾਂ ਦਿੰਦਿਆਂ ਹੋਇਆਂ ਵੱਖੋ ਵੱਖਰੇ ਦਲਾਂ ਦੇ ਵਿੱਚ ਵੰਡ ਦਿੱਤਾ। ਭਾਈ ਮੋਹਕਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਉਦੈ ਸਿੰਘ ਅਤੇ ਭਾਈ ਆਲਮ ਸਿੰਘ ਨੂੰ ਫੌਜੀ ਟੁਕੜਿਆਂ ਦੀ ਕਮਾਨ ਦੇ ਕੇ ਜੰਗ ਦੇ ਮੈਦਾਨ ਦੇ ਵਿੱਚ ਉਤਾਰਿਆ। ਇੰਨੇ ਵਿੱਚ ਸਾਂਝੀਆਂ ਫੌਜਾਂ ਅਨੰਦਪੁਰ ਸਾਹਿਬ ਨੂੰ ਚਾਰੇ ਪਾਸੋਂ ਘੇਰ ਚੁੱਕੀਆਂ ਸਨ।
ਇਸ ਜੰਗ ਦੇ ਦੌਰਾਨ ਸਿੱਖ ਫੌਜਾਂ ਨੇ ਤਲਵਾਰਾਂ, ਬਰਛਿਆਂ, ਗੰਡਾਸੀਆਂ, ਤੀਰ ਅਤੇ ਤੋਪਾਂ ਦੇ ਵੱਡੇ ਹੁਨਰ ਦਿਖਾਏ। ਸਾਂਝੀ ਫੌਜ ਦੀ ਹਾਰ ਮਗਰੋਂ ਇਸ ਦੇ ਸਿੱਟੇ ਵਜੋਂ ਹਿੰਦੂ ਪਹਾੜੀ ਰਾਜਿਆਂ ਮੁਗਲ ਨੇ ਹੁਣ ਗੁੱਸੇ ਵਿੱਚ ਅਗਲੀ ਰਣਨੀਤੀ ਬਣਾਉਣੀ ਸ਼ੁਰੂ ਕਰ ਦਿੱਤੀ। ਪਹਾੜੀ ਰਾਜੇ ਮੁੜ ਇਕੱਠੇ ਹੋਏ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਨੇ ਕੁਝ ਸਮੇਂ ਮਗਰੋਂ ਆਪਣੀ ਲੋੜੀਂਦੇ ਸਾਧਨਾਂ ਨੂੰ ਇਕੱਠੇ ਕਰਕੇ ਇੱਕ ਵਾਰੀ ਫੇਰ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ, ਪਰ ਇਸ ਵਾਰੀ ਵੀ ਸਿੰਘਾਂ ਦੇ ਬੁਲੰਦ ਹੌਸਲਿਆਂ ਦੇ ਅੱਗੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਅਤੇ ਹਾਰ ਤੋਂ ਇਲਾਵਾ ਕੁਝ ਵੀ ਪੱਲੇ ਨਾ ਪਿਆ। ਇਸ ਜੰਗ ਵਿੱਚ ਸਿੱਖਾਂ ਦੀ ਗਿਣਤੀ ਸਤਾਰਾਂ ਸੌ ਸੀ ਅਤੇ ਪਹਾੜੀ ਰਾਜਿਆਂ ਅਤੇ ਸਾਮਰਾਜੀ ਸਾਂਝੀਆਂ ਫੌਜਾਂ ਦੀ ਗਿਣਤੀ ਦਸ ਹਜ਼ਾਰ ਸੀ। ਇਹ ਸੀ ਅਠਾਰਾਂ ਸਤੰਬਰ ਦੇ ਨਾਲ ਸੰਬੰਧਿਤ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।